ਮਾਤਾ ਗੁਜਰੀ ਜੀ ਭਲਾਈ ਕੇਂਦਰ Budhlada ਵੱਲੋਂ ਲੋੜਵੰਦ ਮਜ਼ਦੂਰਾਂ, ਹੜ੍ਹ ਪੀੜਤਾਂ, ਛੋਟੇ ਦੁਕਾਨਦਾਰਾਂ ਅਤੇ ਰੇਹੜੀਆਂ ਵਾਲਿਆਂ ਲਈ ਲਗਾਇਆ ਲੰਗਰ ਅੱਜ ਦਸਵਾਂ ਆਖਰੀ ਦਿਨ ਹੈ। ਪਿਛਲੇ ਪੰਜ ਛੇ ਦਿਨਾਂ ਤੋਂ ਮੀਂਹ ਰੁਕਣ ਕਾਰਨ ਹੁਣ ਕੁਝ ਰਾਹਤ ਹੈ ਅਤੇ ਲੋਕਾਂ ਦੇ ਕੰਮ ਵੀ ਚੱਲੇ ਹਨ ਅਤੇ ਇਸ ਲਈ ਇਹ ਅੱਜ ਲੰਗਰ ਦਾ ਅੰਤਿਮ ਦਿਨ ਹੈ। ਇਸ ਤੋਂ ਬਾਅਦ ਮਕਾਨਾਂ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਨਾ ਹੈ। ਸੰਸਥਾ ਵੱਲੋਂ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਕਿ ਇਸ ਨੇਕ ਕੰਮ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਮਹੀਨੇ ਤੋਂ ਹੜ੍ਹਾਂ ਕਾਰਨ, ਮੀਂਹਾਂ ਕਾਰਨ ਤਰਾਸਦੀ ਆਈ ਹੈ, ਬਹੁਤ ਜੋ ਛੋਟੇ ਦੁਕਾਨਦਾਰ ਹੈ, ਛੋਟੇ ਮਜ਼ਦੂਰ ਨੇ, ਉਹਨਾਂ ਦੇ ਕਾਫੀ ਉਹਨਾਂ ਦਾ ਨੁਕਸਾਨ ਹੋਇਆ ਹੈ। ਕੰਮਕਾਰ ਬੰਦ ਹੋ ਗਏ ਸੀਗੇ। ਜਿੱਥੇ ਸੰਸਥਾ ਵੱਲੋਂ ਬਾਹਰ ਜਾ ਕੇ ਵੀ ਸੇਵਾ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਮਜ਼ਦੂਰਾਂ ਲਈ, ਛੋਟੇ ਦੁਕਾਨਦਾਰਾਂ ਲਈ ਲਗਭਗ ਦਸ ਬਾਰਾਂ ਦਿਨਾਂ ਤੋਂ ਜੋ ਗੁਰੂ ਕਾ ਲੰਗਰ ਹੈ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਸ਼ੁਰੂ ਕੀਤਾ ਗਿਆ ਸੀਗਾ, ਹੁਣ ਮੌਸਮ ਠੀਕ ਹੋਣ ਕਾਰਨ ਅੱਜ ਉਹਨਾਂ ਲੰਗਰਾਂ ਦੀ ਸਮਾਪਤੀ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਕਿਉਂਕਿ ਕਾਫੀ ਅਰਜ਼ੀਆਂ ਸੰਸਥਾ ਕੋਲੇ ਮਕਾਨਾਂ ਸੰਬੰਧੀ ਆਈਆਂ ਨੇ, ਜਿਨ੍ਹਾਂ ਦੇ ਛੱਤਾਂ ਗਿਰ ਗਈਆਂ ਜਾਂ ਜਿਨ੍ਹਾਂ ਦੀਆਂ ਛੱਤਾਂ ਚੋਣ ਲੱਗ ਪਈਆਂ, ਸੋ ਉਹਨਾਂ ਦੀ ਮੁਰੰਮਤ ਵੀ ਕਰਨੀ ਹੈ। ਉਹਨਾਂ ਦੀਆਂ ਅਰਜ਼ੀਆਂ ਤਿਆਰ ਕਰਕੇ ਐਸਡੀਐਮ ਦਫ਼ਤਰ ਦੇਣੀਆਂ ਨੇ। ਸੋ ਇਸ ਕਰਕੇ ਕੱਲ੍ਹ ਤੋਂ ਬਾਅਦ ਉਹ ਕੰਮ ਸ਼ੁਰੂ ਕਰਨਾ ਹੈ। ਸੋ ਜਿਨ੍ਹਾਂ ਦਾਨੀ ਸੱਜਣਾਂ ਨੇ ਵੀ ਲੰਗਰਾਂ ਦੇ ਵਿੱਚ ਯੋਗਦਾਨ ਪਾਇਆ, ਮਕਾਨਾਂ ਦੇ ਲਈ ਆਪਣਾ ਫੰਡ ਭੇਜਿਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਅੱਜ ਕੱਲ੍ਹ ਛੱਤ ਬਦਲਣੀ ਬੜੀ ਔਖੀ ਹੈ। ਜੋ ਛੋਟਾ ਮਜ਼ਦੂਰ ਹੈ, ਉਹਦਾ ਗੁਜ਼ਾਰਾ ਹੀ ਮਸਾਂ ਹੁੰਦਾ ਹੈ। ਨਹੀਂ ਕਿਹਦੀ ਇੱਛਾ ਹੁੰਦੀ ਹੈ ਕਿ ਥੱਲੇ ਆ ਕੇ ਖਤਰਾ ਮੁੱਲ ਲੈਣਾ ਹੈ? ਸੋ ਮਕਾਨਾਂ ਦੀਆਂ ਛੱਤਾਂ ਬਦਲੀਆਂ ਜਾਣਗੀਆਂ, ਬਹੁਤ ਵੱਡਾ ਕਾਰਜ ਹੈ। ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉਹਨਾਂ ਮਕਾਨਾਂ ਲਈ ਸਹਿਯੋਗ ਦੇਣ। ਅਸੀਂ ਪੈਸਾ ਨਹੀਂ ਚਾਹੁੰਦੇ, ਉਹ ਸੀਮੈਂਟ, ਗਾਰਡਰ, ਸਰੀਆ ਜੋ ਦੇਣਾ ਚਾਹੁੰਦੇ ਨੇ ਉਹ ਨੋਟ ਕਰਾ ਦੇਣ, ਤੁਹਾਨੂੰ ਮਕਾਨ ਦੱਸ ਦੇਵਾਂਗੇ। ਆਪਣੇ ਹੱਥੀਂ ਉਸ ਮਕਾਨ ਦੇ ਵਾਸਤੇ ਤੁਸੀਂ ਉਹ ਚੀਜ਼ ਦੇ ਸਕਦੇ ਹੋ। ਸੋ ਸਾਰਿਆਂ ਦੇ ਇੱਥੇ ਪਹੁੰਚਣ ਤੇ ਧੰਨਵਾਦ। ਅੱਜ ਦੀ ਲੰਗਰ ਦੀ ਸੇਵਾ ਸ੍ਰੀ ਸੁਖਮਨੀ ਸੇਵਾ ਸੁਸਾਇਟੀ ਇਸਤਰੀ ਸਤਸੰਗ ਮਾਤਾ ਸਾਹਿਬ ਕੌਰ ਜੀ ਵੱਲੋਂ, ਉਹਨਾਂ ਦਾ ਧੰਨਵਾਦ। ਜੀ ਆਇਆਂ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਗੁਰੂ ਤੇਗ ਬਹਾਦਰ ਜੀ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਇੱਥੇ ਜਿਹੜਾ ਸਾਡਾ ਆਉਣ ਦਾ ਮਕਸਦ ਇਹ ਹੈ ਕਿ ਜਿਹੜਾ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਕਈ ਦਿਨਾਂ ਤੋਂ ਹੜ੍ਹ ਪੀੜਤਾਂ ਵਾਸਤੇ ਜੋ ਲੰਗਰ ਦੀ ਸੇਵਾ ਚੱਲ ਰਹੀ ਸੀ, ਉਸ ਦੇ ਵਿੱਚ ਅੱਜ ਦੀ ਜਿਹੜੀ ਸੇਵਾ ਹੈ ਉਹ ਸੁਖਮਨੀ ਸ- ਸੁਸਾਇਟੀ, ਮਾਤਾ ਸਾਹਿਬ ਕੌਰ ਸੁਖਮਨੀ ਸੁਸਾਇਟੀ ਵੱਲੋਂ ਕੀਤੀ ਗਈ ਹੈ ਤੇ ਸਾਰੀਆਂ ਬੀਬੀਆਂ ਨੇ ਅੱਜ ਦੀ ਹਾਜ਼ਰੀ ਭਰੀ ਹੈ। ਤੇ ਨਾਲ ਹੀ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਹੜ੍ਹ ਪੀੜਤਾਂ ਦੇ ਵਾਸਤੇ ਲੰਗਰ ਲਗਾਇਆ ਗਿਆ ਹੈ, ਜਿਹੜੇ ਗਰੀਬ ਗੁਰਬੇ ਮਜ਼ਦੂਰ ਲੋਕ ਜਿਨ੍ਹਾਂ ਦਾ ਕਿ ਰੁਜ਼ਗਾਰ ਹੈ ਜਿਹੜਾ ਉਹ ਮੀਂਹ ਦੇ ਦਿਨਾਂ ਵਿੱਚ ਅਸਤ ਵਿਅਸਤ ਹੋਇਆ ਹੈ, ਵੀ ਉਹਨਾਂ ਵਾਸਤੇ ਤੁਸੀਂ ਲੰਗਰ ਦੀ ਸੇਵਾ ਕੀਤੀ ਹੈ। ਇਸੇ ਤਰ੍ਹਾਂ ਹੀ ਜਿੰਨੀਆਂ ਵੀ ਤੁਹਾਡੇ ਕੋਲੇ ਜਿਨ੍ਹਾਂ ਲੋਕਾਂ ਦੇ ਮਕਾਨ ਗਿਰ ਗਏ ਨੇ ਜਾਂ ਚੋਂਦੇ ਆ, ਉਹਨਾਂ ਦੇ ਵਾਸਤੇ ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਆਈਆਂ ਨੇ, ਉਹਨਾਂ ਤੇ ਗੌਰ ਕਰਕੇ ਉਹਨਾਂ ਦਾ ਹਰ ਇੱਕ ਨੂੰ ਜਿੰਨੀ ਵੀ ਜਿਹੜੀ ਮਤਲਬ ਸਭਾ ਹੈ ਸਹਾਇਤਾ ਕਰ ਸਕਦੀ ਹੈ, ਉਨੀ ਸਹਾਇਤਾ ਕੀਤੀ ਜਾਵੇ। ਅਸੀਂ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਹਿੱਸਾ ਪਾਵਾਂਗੇ ਔਰ ਇਹਦੇ ਵਾਸਤੇ ਅਸੀਂ ਸੰਸਥਾ ਦਾ ਫੇਰ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮੁਤਾਬਕ ਸਮਝਿਆ ਕਿ ਅਸੀਂ ਇਸ ਲੰਗਰ ਦੇ ਵਿੱਚ ਸ਼ਾਮਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਸਮੇਂ ਤੋਂ ਹੜ੍ਹਾਂ ਦੀ ਮਾਰ ਕਰਕੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ, ਕੋਈ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹਾਂ ਹੜ੍ਹਾਂ ਦੇ ਨਾਲ ਫਸਲ ਦੀ ਮਾਰ ਤੇ ਵੱਡੇ ਪੱਧਰ ਤੇ ਜਿਹੜਾ ਕਾਰੋਬਾਰ ਹੈ ਜਿਹੜਾ ਉਹ ਲੋਕਾਂ ਦੇ ਠੱਪ ਹੋਏ ਹੋਏ ਸੀ। ਉਹਦੇ ਸੰਬੰਧ ਚ ਜਿੱਥੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿੱਥੇ ਵੀ ਕਿਤੇ ਘਰਾਂ ਦਾ ਨੁਕਸਾਨ ਹੋਇਆ, ਹੜ੍ਹਾਂ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਲਈ ਮਦਦ ਜਾਰੀ ਕੀਤੀ ਜਾਂਦੀ ਹੈ। ਉੱਥੇ ਜਿੱਥੇ ਮਤਲਬ ਪਿਛਲੇ ਦਿਨਾਂ 'ਚ ਦਸ ਬਾਰਾਂ ਦਿਨ ਤੋਂ ਜਿਹੜਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅ, ਲੰਗਰ।